ਗੁਰੂ ਨਾਨਕ ਦੇਵ ਜੀ ਨੂੰ ਪਰਖਣ ਲਈ ਕਈ ਰਾਜਿਆਂ ਤੇ ਪੰਡਤਾਂ ਨੇ ਉਹਨਾਂ ਦੀ ਪਰਖ ਲੈਣ ਦੀ ਕੋਸ਼ਿਸ਼ ਕੀਤੀ, ਪਰ ਗੁਰੂ ਨਾਨਕ ਦੇਵ ਜੀ ਹਰ ਵਾਰੀ ਆਪਣੀ ਗਿਆਨ ਤੇ ਸੱਚਾਈ ਨਾਲ ਉਹਨਾਂ ਨੂੰ ਮੂੰਹ ਤੋੜ ਜਵਾਬ ਦਿੰਦੇ ਰਹੇ। ਇਵੇਂ ਹੀ ਇੱਕ ਵਾਰ ਇੱਕ ਹੰਕਾਰੀ ਰਾਜੇ ਨੇ ਗੁਰੂ ਨਾਨਕ ਦੇਵ ਜੀ ਨੂੰ ਸੋਨੇ ਦੀ ਇੱਟ ਦਿੱਤੀ ਅਤੇ ਉਸ ਸੋਨੇ ਦੀ ਇੱਟ ਨਾਲ ਗੁਰੂ ਨਾਨਕ ਦੇਵ ਜੀ ਦੇ ਗਿਆਨ ਨੂੰ ਪਰਖਣ ਦੀ ਕੋਸ਼ਿਸ਼ ਕੀਤੀ। ਫਿਰ ਉਸ ਵਿੱਚ ਅੱਗੇ ਗੁਰੂ ਨਾਨਕ ਦੇਵ ਜੀ ਨਾਲ ਕੀ ਹੋਇਆ, ਅਸੀਂ ਤੁਹਾਨੂੰ ਅੱਜ ਸਾਰੀ ਗੱਲ ਦੱਸਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੁਹਾਡੇ ਨਾਲ ਸਿੱਖ ਇਤਿਹਾਸ ਨਾਲ ਜੁੜੀਆਂ ਬਹੁਤ ਸਾਰੀਆਂ ਸਾਖੀਆਂ ਲੈ ਕੇ ਆਉਂਦੇ ਹੀ ਰਹਿੰਦੇ ਹਾਂ, ਜਿਸ ਨਾਲ ਕਿ ਤੁਹਾਨੂੰ ਆਪਣੇ ਸਿੱਖ ਗੁਰੂਆਂ ਦੀ ਜੀਵਨੀ ਬਾਰੇ ਪਤਾ ਲੱਗਦਾ ਹੈ। ਜੇ ਤੁਸੀਂ ਵੀ ਸਿੱਖ ਗੁਰੂਆਂ ਦੀ ਜੀਵਨੀ ਨੂੰ ਸੁਣਨ ਵਿੱਚ ਇੰਟਰਸਟ ਰੱਖਦੇ ਹੋ ਤਾਂ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਹੁਣ ਇੱਕ ਵਾਰ ਦੀ ਗੱਲ ਹੈ, ਗੁਰੂ ਨਾਨਕ ਦੇਵ ਜੀ ਆਪਣੇ ਸਾਥੀ ਭਾਈ ਮਰਦਾਨਾ ਜੀ ਦੇ ਨਾਲ ਇੱਕ ਸ਼ਹਿਰ ਵਿੱਚ ਪਹੁੰਚੇ। ਇਹ ਸ਼ਹਿਰ ਸੋਹਣਾ ਤਾਂ ਬਹੁਤ ਸੀ ਅਤੇ ਬਹੁਤ ਸਾਰੇ ਵਿਦਵਾਨ ਲੋਕਾਂ ਦਾ ਵੀ ਇਹ ਕੇਂਦਰ ਸੀ। ਉੱਥੇ ਦੇ ਲੋਕ ਬਹੁਤ ਹੀ ਬੁੱਧੀਮਾਨ ਸੀ, ਪਰ ਆਪਣੇ ਗਿਆਨ ਦਾ ਮਾਣ ਵੀ ਕਰਦੇ ਸਨ। ਜਦ ਗੁਰੂ ਨਾਨਕ ਦੇਵ ਜੀ ਉਸ ਸ਼ਹਿਰ ਵਿੱਚ ਪਹੁੰਚੇ ਤਾਂ ਉਹਨਾਂ ਨੂੰ ਇਸ ਸਾਰੀ ਗੱਲ ਦਾ ਪਤਾ ਲੱਗਿਆ। ਉਸ ਸ਼ਹਿਰ ਵਿੱਚ ਇੱਕ ਰਾਜਾ ਵੀ ਰਹਿੰਦਾ ਸੀ, ਜੋ ਕਿ ਆਪਣੇ ਗਿਆਨ ਤੇ ਆਪਣੀ ਤਾਕਤ ਦੇ ਨਾਲ ਬਹੁਤ ਫੇਮਸ ਸੀ। ਰਾਜੇ ਨੂੰ ਆਪਣੇ ਗਿਆਨ ਤੇ ਬਹੁਤ ਹੀ ਮਾਣ ਵੀ ਸੀ। ਉਹ ਸੋਚਦਾ ਸੀ ਕਿ ਉਸ ਦੇ ਵਰਗਾ ਗਿਆਨੀ ਦੁਨੀਆ ਵਿੱਚ ਹੋਰ ਕੋਈ ਹੈ ਹੀ ਨਹੀਂ। ਜਦੋਂ ਉਹ ਵਿਦਵਾਨ ਲੋਕਾਂ ਨੂੰ ਆਪਣੇ ਦਰਬਾਰ ਵਿੱਚ ਬੁਲਾਉਂਦਾ ਤਾਂ ਉਹਨਾਂ ਨੂੰ ਕੋਈ ਨਾ ਕੋਈ ਚੁਣੌਤੀ ਦਿੰਦਾ ਰਹਿੰਦਾ ਤੇ ਪਰਖਦਾ ਰਹਿੰਦਾ ਕਿ ਉਹਨਾਂ ਨੂੰ ਉਸ ਤੋਂ ਵੱਧ ਗਿਆਨ ਹੈ ਜਾਂ ਨਹੀਂ। ਜੇ ਕੋਈ ਉਸ ਤੋਂ ਹਾਰ ਜਾਂਦਾ ਤਾਂ ਉਹ ਕਦੇ-ਕਦੇ ਉਹਨਾਂ ਨੂੰ ਅਹਿਸਾਸ ਦੇ ਤੌਰ ਤੇ ਭਾਰੀ ਦੰਡ ਵੀ ਦਿੰਦਾ, ਯਾਨੀ ਕਿ ਭਾਰੀ ਸਜ਼ਾ ਦਿੰਦਾ। ਹੁਣ ਏਦਾਂ ਹੀ ਰਾਜੇ ਨੇ ਗੁਰੂ ਨਾਨਕ ਦੇਵ ਜੀ ਨੂੰ ਪਰਖਣ ਦੀ ਕੋਸ਼ਿਸ਼ ਕੀਤੀ। ਜਦ ਗੁਰੂ ਨਾਨਕ ਦੇਵ ਜੀ ਫਿਰ ਉਸ ਸ਼ਹਿਰ ਵਿੱਚ ਬਿਰਾਜਮਾਨ ਸਨ ਤਾਂ ਉਹ ਆਪਣੇ ਸਾਥੀ ਭਾਈ ਮਰਦਾਨਾ ਜੀ ਦੇ ਨਾਲ ਉੱਥੇ ਵੀ ਸੰਗਤ ਕਰਦੇ ਅਤੇ ਲੋਕਾਂ ਨੂੰ ਇੱਕ ਵਧੀਆ ਢੰਗ ਨਾਲ ਜੀਵਨ ਜਿਊਣ ਦਾ ਤਰੀਕਾ ਸਿਖਾਉਂਦੇ। ਜਦੋਂ ਲੋਕਾਂ ਨੇ ਰਾਜੇ ਤੱਕ ਇਹ ਗੱਲ ਦਾ ਸੁਨੇਹਾ ਪਹੁੰਚਾਇਆ ਕਿ ਉਹਨਾਂ ਦੇ ਸ਼ਹਿਰ ਵਿੱਚ ਇੱਕ ਅਜਿਹੇ ਸੰਤ ਆਏ ਨੇ ਜੋ ਬਹੁਤ ਹੀ ਵੱਡੇ ਗਿਆਨੀ ਵੀ ਨੇ, ਉਹ ਲੋਕਾਂ ਨੂੰ ਹੰਕਾਰ ਤੋਂ ਹਟ ਕੇ ਚੰਗੀਆਂ ਗੱਲਾਂ ਸਿਖਾਉਂਦੇ ਨੇ, ਪਰ ਸੁਣਿਆ ਹੈ ਕਿ ਉਹ ਆਪਣੇ ਗਿਆਨ ਦਾ ਕਦੇ ਵੀ ਮਾਣ ਨਹੀਂ ਕਰਦੇ। ਤਾਂ ਫਿਰ ਉਸ ਰਾਜੇ ਨੇ ਸੋਚਿਆ ਕਿ ਮੈਂ ਗੁਰੂ ਨਾਨਕ ਦੇਵ ਜੀ ਨੂੰ ਵੀ ਬਾਕੀ ਲੋਕਾਂ ਵਾਂਗ ਪਰਖਣਾ ਚਾਹੂੰਗਾ। ਉਸ ਰਾਜੇ ਨੇ ਗੁਰੂ ਨਾਨਕ ਦੇਵ ਜੀ ਨੂੰ ਸੁਨੇਹਾ ਭੇਜਿਆ ਕਿ ਮੇਰੇ ਦਰਬਾਰ ਵਿੱਚ ਆਓ, ਤੇ ਜਦ ਗੁਰੂ ਨਾਨਕ ਦੇਵ ਜੀ ਉਸ ਦੇ ਦਰਬਾਰ ਵਿੱਚ ਸੱਦੇ ਦੇ ਮੁਤਾਬਿਕ ਪਹੁੰਚ ਗਏ ਤਾਂ ਉਹ ਹਮੇਸ਼ਾ ਹੀ ਨਿਮਰਤਾ ਤੇ ਸ਼ਾਂਤੀ ਨਾਲ ਗੱਲ ਕਰਦੇ। ਇਸ ਲਈ ਉਹ ਬਿਨਾਂ ਹੀ ਕਿਸੇ ਹਿਚਕਿਚਾਹਟ ਦੇ ਰਾਜੇ ਦੇ ਦਰਬਾਰ ਵਿੱਚ ਪਹੁੰਚ ਗਏ। ਗੁਰੂ ਨਾਨਕ ਦੇਵ ਜੀ ਜਦ ਉਸ ਦੇ ਦਰਬਾਰ ਵਿੱਚ ਵੜੇ ਤਾਂ ਉਹਨਾਂ ਦਾ ਚਿਹਰਾ ਪਿਆਰ ਦੀ ਚਮਕ ਨਾਲ ਭਰਿਆ ਹੋਇਆ ਸੀ। ਹੁਣ ਰਾਜੇ ਦੇ ਦਰਬਾਰ ਵਿੱਚ ਬੈਠੇ ਹਰ ਇੱਕ ਨੇ ਗੁਰੂ ਨਾਨਕ ਦੇਵ ਜੀ ਦੇ ਦਰਬਾਰ ਵਿੱਚ ਆਉਂਦਿਆਂ ਹੀ ਇੱਕ ਅਜੀਬ ਜਿਹੀ ਸ਼ਕਤੀ ਮਹਿਸੂਸ ਕੀਤੀ। ਹੁਣ ਰਾਜੇ ਨੇ ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਨੂੰ ਇੱਕ ਸਵਾਲ ਪੁੱਛਿਆ ਕਿ ਚਲੋ ਤੁਹਾਡਾ ਗਿਆਨ ਪਰਖਦੇ ਹਾਂ। ਰਾਜੇ ਨੇ ਗੁਰੂ ਨਾਨਕ ਦੇਵ ਜੀ ਨੂੰ ਵੇਖਦਿਆਂ ਹੀ ਪੁੱਛਿਆ ਕਿ ਮੈਂ ਬਹੁਤ ਗਿਆਨਵਾਨ ਹਾਂ, ਪਰ ਲੋਕ ਤੁਹਾਡੀ ਵੀ ਬੜੀ ਵਡਿਆਈ ਕਰਦੇ ਨੇ, ਤਾਂ ਦੱਸੋ ਫਿਰ ਅਸਲ ਗਿਆਨ ਕੀ ਹੁੰਦਾ ਹੈ? ਗੁਰੂ ਨਾਨਕ ਦੇਵ ਜੀ ਨੇ ਮੁਸਕਰਾਉਂਦੇ ਹੋਏ ਕਿਹਾ, ਰਾਜਾ ਜੀ, ਅਸਲ ਗਿਆਨ ਉਹ ਨਹੀਂ ਹੈ ਜੋ ਸਾਨੂੰ ਹੋਰ ਲੋਕਾਂ ਦੇ ਨਾਲ ਤੁਲਨਾ ਕਰਨ ਲਈ ਮਜਬੂਰ ਕਰੇ।
ਅਸਲ ਗਿਆਨ ਤੇ ਉਹ ਹੁੰਦਾ ਹੈ ਜੋ ਕਿ ਅੰਦਰ ਦੀ ਹਉਮੈ ਦੂਰ ਕਰੇ, ਨਿਮਰਤਾ ਤੇ ਪਿਆਰ ਵਧਾਵੇ। ਫਿਰ ਰਾਜੇ ਨੇ ਗੁਰੂ ਨਾਨਕ ਦੇਵ ਜੀ ਨੂੰ ਪਰਖਣ ਲਈ ਹੋਰ ਵੀ ਗੱਲਾਂ ਪੁੱਛੀਆਂ, ਕਿਉਂਕਿ ਰਾਜਾ ਹਜੇ ਗੁਰੂ ਨਾਨਕ ਦੇਵ ਜੀ ਦੀ ਗੱਲ ਨੂੰ ਪੂਰੀ ਤਰ੍ਹਾਂ ਸਮਝਿਆ ਹੀ ਨਹੀਂ ਸੀ। ਉਸਨੇ ਹੋਰ ਸਵਾਲ ਕੀਤੇ, ਪਰ ਗੁਰੂ ਨਾਨਕ ਦੇਵ ਜੀ ਨੇ ਹਰ ਵਾਰ ਹੀ ਸ਼ਾਂਤੀ ਦੇ ਨਾਲ ਉਹਦੇ ਗੱਲਾਂ ਦਾ ਜਵਾਬ ਦਿੱਤਾ। ਫਿਰ ਉਸ ਰਾਜੇ ਨੇ ਇੱਕ ਬੜਾ ਹੀ ਚਲਾਕੀ ਭਰਿਆ ਸਵਾਲ ਕੀਤਾ, ਜੇਕਰ ਇੱਕ ਵਿਦਵਾਨ, ਇੱਕ ਵਿਗਿਆਨੀ ਦੋਵੇਂ ਹੀ ਇਕੱਠੇ ਹੋ ਜਾਣ ਤੇ ਫਿਰ ਦੋਨਾਂ ਵਿੱਚੋਂ ਵਧੀਆ ਕੌਣ? ਤਾਂ ਗੁਰੂ ਨਾਨਕ ਦੇਵ ਜੀ ਨੇ ਇੱਕ ਮੁਸਕਾਨ ਦੇ ਨਾਲ ਫਿਰ ਉੱਤਰ ਦਿੱਤਾ, ਜਿਹੜਾ ਵਿਅਕਤੀ ਆਪਣੀ ਸੂਝ-ਬੂਝ, ਆਪਣੀ ਸਮਝ ਦੀ ਵਰਤੋਂ ਦੇ ਨਾਲ ਲੋਕਾਂ ਵਿੱਚ ਹੰਕਾਰ ਫੈਲਾਉਂਦਾ ਹੈ, ਉਹ ਅਗਿਆਨੀ ਯਾਨੀ ਕਿ ਘੱਟ ਸਮਝਦਾਰ ਨਾਲੋਂ ਵੀ ਬਹੁਤ ਛੋਟਾ ਹੁੰਦਾ ਹੈ। ਹੁਣ ਰਾਜੇ ਨੂੰ ਗੁਰੂ ਨਾਨਕ ਦੇਵ ਜੀ ਦੀਆਂ ਗੱਲਾਂ ਦੀ ਬਹੁਤੀ ਸਮਝ ਤਾਂ ਨਹੀਂ ਆ ਰਹੀ ਸੀ, ਪਰ ਉਹਨਾਂ ਦੀਆਂ ਗੱਲਾਂ ਸੁਣ ਕੇ ਉਸ ਦਾ ਹੰਕਾਰ ਥੋੜਾ ਟੁੱਟਣ ਲੱਗਾ। ਫਿਰ ਰਾਜੇ ਨੇ ਸੋਚਿਆ ਕਿ ਮੈਂ ਗੁਰੂ ਨਾਨਕ ਦੇਵ ਜੀ ਦੀ ਕੋਈ ਅਜਿਹੀ ਪਰਖ ਕਰਾਂਗਾ ਜਿਸ ਵਿੱਚ ਕਿ ਗੁਰੂ ਨਾਨਕ ਦੇਵ ਜੀ ਨੂੰ ਮੇਰੇ ਤੋਂ ਝੁਕਣਾ ਪੈ ਜਾਵੇ। ਤਾਂ ਰਾਜੇ ਨੇ ਗੁਰੂ ਨਾਨਕ ਦੇਵ ਜੀ ਦੀ ਪਰਖ ਲਈ ਇੱਕ ਭਾਰੀ ਸੋਨੇ ਦੀ ਇੱਟ ਮੰਗਵਾਈ ਅਤੇ ਗੁਰੂ ਨਾਨਕ ਜੀ ਦੇ ਅੱਗੇ ਰੱਖ ਦਿੱਤੀ। ਉਸਨੇ ਹੰਕਾਰ ਨਾਲ ਆਖਿਆ, ਜੇ ਤੁਸੀਂ ਸੱਚਮੁੱਚ ਹੀ ਵੱਡੇ ਗੁਰੂ ਹੋ ਤਾਂ ਇਸ ਸੋਨੇ ਦੀ ਇੱਟ ਨੂੰ ਪਾਣੀ ਵਿੱਚ ਸੁੱਟਣ ਉਪਰੰਤ ਵੀ ਇਹ ਡੁੱਬੇ ਨਾ, ਉੱਪਰ ਤੈਰਦੀ ਰਵੇ। ਇਹ ਗੱਲ ਸੁਣ ਕੇ ਦਰਬਾਰ ਵਿੱਚ ਹਰ ਕੋਈ ਹੱਸਣ ਲੱਗ ਗਿਆ, ਕਿਉਂਕਿ ਇਹ ਵਿਗਿਆਨਿਕ ਤੌਰ ਤੇ ਸੰਭਵ ਨਹੀਂ ਸੀ। ਸੋਨਾ ਤਾਂ ਭਾਰਾ ਹੁੰਦਾ ਹੈ ਤੇ ਇਹ ਲਾਜ਼ਮੀ ਡੁੱਬੇਗਾ ਹੀ। ਲੋਕ ਆਪਣੇ ਅੰਦਰ ਹੀ ਅੰਦਰ ਇਸ ਗੱਲ ਨੂੰ ਸੋਚ ਕੇ ਹੱਸ ਰਹੇ ਸਨ, ਪਰ ਗੁਰੂ ਨਾਨਕ ਦੇਵ ਜੀ ਨੇ ਉਹ ਇੱਟ ਜਦ ਪਾਣੀ ਵਿੱਚ ਸੁੱਟ ਦਿੱਤੀ ਤਾਂ ਫਿਰ ਅਚਾਨਕ ਹੀ ਉੱਥੇ ਕੁਝ ਅਜਿਹਾ ਵਾਪਰ ਗਿਆ ਜਿਸ ਨੇ ਕਿ ਲੋਕਾਂ ਦੀਆਂ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਹੀ ਰਹਿਣ ਦਿੱਤੀਆਂ। ਉਹ ਸੋਨੇ ਦੀ ਇੱਟ ਪਾਣੀ ਦੇ ਉੱਤੇ ਤੈਰਨ ਲੱਗੀ, ਉਹ ਡੁੱਬੀ ਨਹੀਂ ਤੇ ਪੂਰਾ ਦਰਬਾਰ ਇਸ ਗੱਲ ਨੂੰ ਦੇਖ ਕੇ ਹੈਰਾਨ ਹੋ ਗਿਆ। ਇਹ ਸਭ ਦੇਖ ਕੇ ਰਾਜਾ ਵੀ ਹੁਣ ਸ਼ਰਮਿੰਦਾ ਹੋ ਗਿਆ ਤੇ ਹੱਕਾ ਬੱਕਾ ਰਹਿ ਗਿਆ। ਉਸ ਰਾਜੇ ਨੇ ਹੰਕਾਰ ਵਿੱਚ ਸੋਚਿਆ ਸੀ ਕਿ ਉਹ ਗੁਰੂ ਨਾਨਕ ਦੇਵ ਜੀ ਦੀ ਪਰਖ ਲਵੇਗਾ, ਪਰ ਇੱਥੇ ਤਾਂ ਗੱਲ ਉਲਟੀ ਹੀ ਹੋ ਗਈ। ਉਹ ਸੋਚਣ ਲੱਗ ਪਿਆ ਕਿ ਇਹ ਸੰਭਵ ਹੋਇਆ ਕਿਵੇਂ? ਤਾਂ ਗੁਰੂ ਨਾਨਕ ਦੇਵ ਜੀ ਨੇ ਫਿਰ ਦੱਸਿਆ ਕਿ ਮਾਇਆ ਤਾਂ ਹਮੇਸ਼ਾ ਹੀ ਉੱਪਰ ਨੀਚੇ ਚੱਲਦੀ ਹੀ ਰਹਿੰਦੀ ਹੈ। ਜਿਹੜਾ ਇਸ ਵਿੱਚ ਫਸ ਜਾਂਦਾ ਹੈ, ਉਹ ਹਮੇਸ਼ਾ ਲਈ ਡੁੱਬ ਜਾਂਦਾ ਹੈ। ਪਰ ਜਿਹੜਾ ਵਿਅਕਤੀ ਆਪਣਾ ਧਨ ਗਰੀਬਾਂ, ਸੇਵਾ ਤੇ ਨੇਕੀ ਵਿੱਚ ਲਾਉਂਦਾ ਹੈ, ਉਸ ਦੀ ਦੌਲਤ ਕਦੇ ਵੀ ਨਾਸ਼ ਨਹੀਂ ਹੁੰਦੀ। ਜੇਕਰ ਸਾਨੂੰ ਪਰਮਾਤਮਾ ਨੇ ਧਨ ਦਿੱਤਾ ਹੈ ਤਾਂ ਉਸ ਨੂੰ ਵਧੀਆ ਤਰੀਕੇ ਨਾਲ ਵਰਤੋ। ਜਿਹੜਾ ਵੀ ਸੁਆਰਥੀ ਵਿਅਕਤੀ ਧਨ ਜੋੜਦਾ ਹੈ, ਫਿਰ ਉਸ ਦਾ ਇੱਕ ਦਿਨ ਅਜਿਹਾ ਜ਼ਰੂਰ ਆਉਂਦਾ ਹੈ ਕਿ ਉਹ ਖੁਦ ਹੀ ਉਸ ਧਨ ਦੇ ਨਾਲ ਡੁੱਬ ਜਾਂਦਾ ਹੈ। ਗੁਰੂ ਜੀ ਨੇ ਦੱਸਿਆ ਕਿ ਧਨ ਦੌਲਤ ਹੀ ਸਭ ਕੁਝ ਨਹੀਂ ਹੁੰਦਾ। ਸੱਚੀ ਦੌਲਤ ਸੇਵਾ, ਪਿਆਰ ਤੇ ਇਮਾਨਦਾਰੀ ਹੈ। ਜੇਕਰ ਮਾਇਆ ਗਰੀਬਾਂ ਦੀ ਸੇਵਾ ਵਿੱਚ ਵਰਤੀ ਜਾਵੇ ਤਾਂ ਉਹ ਹਮੇਸ਼ਾ ਹੀ ਟਿਕੀ ਰਹਿੰਦੀ ਹੈ। ਇਹ ਗੱਲ ਰਾਜੇ ਦੇ ਦਿਲ ਨੂੰ ਲੱਗ ਗਈ ਤੇ ਉਸ ਨੇ ਗੁਰੂ ਜੀ ਦੇ ਅੱਗੇ ਨੀਵੇਂ ਹੋ ਕੇ ਹੰਕਾਰ ਦੀ ਮਾਫੀ ਮੰਗੀ। ਉਸ ਨੂੰ ਹੁਣ ਸਮਝ ਆ ਗਈ ਕਿ ਅਸਲ ਰਾਜਾ ਉਹ ਨਹੀਂ, ਬਲਕਿ ਗੁਰੂ ਨਾਨਕ ਦੇਵ ਜੀ ਨੇ, ਜਿਨ੍ਹਾਂ ਨੇ ਲੋਕਾਂ ਨੂੰ ਜੀਵਨ ਦੀ ਸੱਚੀ ਸਿੱਖਿਆ ਦਿੱਤੀ। ਅੱਜ ਦੀ ਇਹ ਸਾਖੀ ਤੁਹਾਨੂੰ ਕਿਵੇਂ ਦੀ ਲੱਗੀ? ਤੁਸੀਂ ਹੋਰ ਵੀ ਅਣਸੁਣੀਆਂ ਸਾਖੀਆਂ ਜਾਣਨਾ ਚਾਹੁੰਦੇ ਹੋ ਤਾਂ ਸਾਡੇ ਨਾਲ ਜੁੜੇ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।